ਹੁਣ ਪੂਰੇ ਪੰਜਾਬ 'ਚ 2179 ਦੇ ਕਰੀਬ ਬਲਾਕ ਪ੍ਰਧਾਨ ਬਣਾਏ ਜਾ ਰਹੇ ਨੇ, ਜਿਹਦੇ ਵਿੱਚ 1700 ਦੇ ਕਰੀਬ ਇਹ ਸਾਡੇ ਬਲਾਕ ਪ੍ਰਧਾਨ ਬਣ ਗਏ ਤੇ ਆਉਣ ਵਾਲੇ ਦਿਨ 'ਚ ਅਸੀਂ ਪੂਰੇ ਪੰਜਾਬ ਦੀ ਲਿਸਟ ਕੱਢਾਂਗੇ ਤਾਂ ਕਿ ਪੂਰੇ ਪੰਜਾਬ 'ਚ ਜਿਹੜਾ SC Wing ਹੈ, ਉਹਨੂੰ ਤਕੜਾ ਕਰ ਸਕੀਏ। ਜਿਵੇਂ 22 'ਚ ਸਰਕਾਰ ਆਮ ਆਦਮੀ ਪਾਰਟੀ ਦੀ ਬਣੀ ਹੈ, 27 'ਚ ਵੀ SC Wing ਦਾ ਬਹੁਤ ਵੱਡਾ ਯੋਗਦਾਨ ਹੋਊਗਾ। ਹਰ ਗਲੀ 'ਚ, ਹਰ ਮੁਹੱਲੇ 'ਚ ਅਸੀਂ ਆਪਦੀਆਂ ਐਕਟੀਵਿਟੀ ਕਰਾਂਗੇ। ਜੋ ਵੀ ਸਾਡੇ ਪੰਜਾਬ ਲਈ ਜਾਂ ਹੈਲਥ ਜਾਂ ਇਹਨਾਂ ਦੇ SC ਭਾਈਚਾਰੇ ਲਈ ਜੋ ਵੈਲਫੇਅਰ ਦੀਆਂ ਸਕੀਮਾਂ ਨੇ, ਉਹ ਵੀ ਅਸੀਂ ਜਾ ਕੇ ਗਲੀ ਮੁਹੱਲੇ ਦੱਸਾਂਗੇ। ਪੂਰੇ ਸਰਕਾਰ ਨੇ ਜੋ 3.5 ਸਾਲ ਦੇ ਵਿੱਚ ਜੋ ਕੰਮ ਕੀਤੇ, ਚਾਹੇ ਜੌਬ ਦੀ ਗੱਲ ਕਰੀਏ, 57,000 ਦੇ ਕਰੀਬ ਜਿਹੜੀ ਜੌਬ ਹੈ ਉਹ ਦਿੱਤੀਆਂ ਨੇ। ਚਾਹੇ ਜ਼ੀਰੋ ਬਿੱਲ ਦੀ ਗੱਲ ਕਰੀਏ, ਅੱਜ 85% ਤੇ 90% ਲੋਕਾਂ ਨੂੰ ਜਿਹੜਾ ਬਿੱਲ ਜ਼ੀਰੋ ਆਉਂਦਾ ਹੈ। ਜਿਵੇਂ ਸੜਕ ਸੁਰੱਖਿਆ ਫੋਰਸ ਬਣਾਈ ਗਈ ਹੈ ਤੇ ਘੱਟੋ ਘੱਟ 45 ਤੇ 50,000 ਉਹਨਾਂ ਨੇ ਜਾਨਾਂ ਬਚਾਈਆਂ, ਕਿਉਂਕਿ ਜਦੋਂ ਇਮੀਡੀਏਟਲੀ ਕੋਈ ਐਕਸੀਡੈਂਟ ਹੁੰਦਾ ਤਾਂ ਉਹ ਰੋਡ ਤੇ ਗੱਡੀ ਆਉਂਦੀ ਹੈ ਤੇ ਉਹ ਚੱਕ ਕੇ ਹਸਪੀਟਲ ਐਡਮਿਟ ਕਰਾਉਂਦੀ ਹੈ, ਕਿਉਂਕਿ ਜਦੋਂ ਜਲਦੀ ਇਲਾਜ ਤੁਹਾਨੂੰ ਮਿਲ ਜਾਂਦਾ, ਉਹਨਾਂ ਕਈ ਜਾਨਾਂ ਬਚ ਜਾਂਦੀਆਂ ਨੇ।
ਤੇ ਜੀਪੀ ਸਾਹਿਬ, ਦੇਖਿਆ ਜਾ ਰਿਹਾ ਕਿ ਪਿਛਲੀ ਸਰਕਾਰਾਂ ਸਮੇਂ SC Wing ਦਾ ਕੰਮ ਨਾ ਵੇਖਣ ਨੂੰ ਮਿਲਿਆ, ਉਹਨੂੰ ਕੀ ਕਹਿਣਾ ਚਾਹੁੰਦੇ ਹੋ?
ਤੇ ਮੈਂ ਅੱਜ ਮੈਨੂੰ ਡੇਢ ਮਹੀਨੇ ਦੇ ਕਰੀਬ ਵਿੰਗ ਦੇ ਇੰਚਾਰਜ ਬਣੇ ਨੂੰ ਹੋਏ ਆ, ਪ੍ਰਧਾਨ ਬਣੇ ਨੂੰ ਹੋਏ ਆ, ਤੇ ਮੇਰੀ ਕੋਸ਼ਿਸ਼ ਹੈ ਪੂਰੇ ਪੰਜਾਬ ਜਾਵਾਂ, ਘੱਟੋ ਘੱਟ ਹਰ ਜਿਵੇਂ ਜ਼ੋਨ ਦੀਆਂ ਮੀਟਿੰਗਾਂ, ਸਾਡੇ ਪੰਜ ਜ਼ੋਨ ਪੈਂਦੇ ਆ, ਤਿੰਨ ਜ਼ੋਨਾਂ ਦੀਆਂ ਮੀਟਿੰਗਾਂ ਹੋ ਗਈਆਂ ਤੇ ਦੋ ਜ਼ੋਨਾਂ ਦੀਆਂ ਮੀਟਿੰਗ ਰਹਿ ਗਈਆਂ, ਉਹ ਵੀ ਦੀਵਾਲੀ ਤੱਕ ਅਸੀਂ ਕੰਪਲੀਟ ਕਰ ਲਾਂਗੇ ਤਾਂ ਕਿ ਅਸੀਂ ਆਪਣੀ ਸਰਕਾਰ ਬਾਰੇ ਦੱਸੀਏ, ਤਾਂ ਕਿ 22 ਸਰਕਾਰ ਬਣੀ ਹੈ, 27 'ਚ ਵੀ ਸਰਕਾਰ ਬਣਾਈਏ, ਤਾਂ ਹੀ ਆਪਾਂ ਨੂੰ ਜਿਹੜਾ ਵਿੰਗ ਹੈ ਉਹਨੂੰ ਇੰਸਟਰਕਸ਼ਨ ਵੀ ਹੈ ਸਾਡੀ ਪਾਰਟੀ ਦੀਆਂ, ਸ੍ਰੀ ਕੇਜਰੀਵਾਲ ਸਾਹਿਬ ਦੀਆਂ ਤੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀਆਂ ਤੇ ਮਨੀਸ਼ ਸਿਸੋਦੀਆ ਸਾਹਿਬ ਦੀਆਂ ਹਦਾਇਤਾਂ ਨੇ। ਆਉਣ ਵਾਲੇ ਟਾਈਮ 'ਚ ਜਿਹੜਾ SC Wing ਹੈ ਪੂਰੇ ਪੰਜਾਬ 'ਚ ਵਧੀਆ ਕੰਮ ਕਰੂਗਾ।
ਸੜਕਾਂ ਦੀ ਗੱਲ ਕੀਤੀ ਜਾਵੇ, ਸੜਕਾਂ ਲਈ ਵੀ ਕੋਈ?
ਸੜਕਾਂ ਜਿਵੇਂ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ, ਆਹ ਸੜਕਾਂ ਦੇ ਕੰਮ ਪੂਰੇ ਫਤਿਹਗੜ੍ਹ ਸਾਹਿਬ ਸ਼ੁਰੂ ਹੋ ਗਏ।
ਤੇ ਚਾਹੇ ਕੋਈ ਵੀ ਰੋਡ ਹੈ, ਜਿਹੜੀਆਂ ਟੁੱਟੀਆਂ ਨੇ, 5-6 ਸਾਲ ਤੋਂ ਰਿਪੇਅਰ ਨਹੀਂ ਹੋਈ, ਤੇ ਹੁਣ ਜਲਦੀ ਤੋਂ ਜਲਦੀ ਸਾਰੀਆਂ ਰਿਪੇਅਰ ਹੋਣਗੀਆਂ ਤਾਂ ਕਿ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਜਿਵੇਂ ਸ਼ਹਿਰ ਦੀ ਗੱਲ ਕਰੀਏ, ਅੱਜ ਤੁਸੀਂ ਬਸੀ ਸ਼ਹਿਰ ਨਾਮਦੇਵ ਰੋਡ ਸੀਗਾ ਤੇ ਉਹ ਵੀ 5 ਤੇ 7 ਦਿਨ ਵਿੱਚ ਬਣ ਕੇ ਤਿਆਰ ਹੋ ਜਾਊਗਾ। ਸਾਡੇ ਆਪਣੇ ਰਵਿੰਦਰ ਰਿੰਕੂ ਜੀ ਤੇ ਉਹਨਾਂ ਦੀ ਪੂਰੀ ਟੀਮ ਬਸੀ ਸ਼ਹਿਰ ਲਈ ਦਿਨ ਰਾਤ ਉਹਨਾਂ ਕੰਮ ਕਰ ਰਹੀ ਹੈ। ਤੇ ਚਾਹੇ ਟੋਬੇ ਵਾਲਾ ਜਿਵੇਂ ਡਾਕਟਰ ਵਾਲੀ ਰੋਡ ਹੈ, ਉਹ ਵੀ ਆਉਣ ਵਾਲੇ ਦਿਨ 'ਚ ਉਹਨਾਂ ਦਾ ਵੀ ਕੰਮ ਸ਼ੁਰੂ ਹੋ ਜਾਊਗਾ। ਇੰਟਰਲੋਕਿੰਗ ਟਾਈਲ ਲੱਗ ਰਹੀਆਂ ਨੇ ਤਾਂ ਕਿ ਆਪਾਂ ਹੋਰ ਵਿਕਾਸ ਦੇ ਕੰਮ ਕਰ ਸਕੀਏ। ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਨਾਲ ਧੰਨਵਾਦ ਕਰਦਾ ਵੀ ਆਉਣ ਵਾਲੇ ਟਾਈਮ 'ਚ ਜਿਹੜਾ ਇੱਕ ਸਾਲ ਦੇ ਵਿੱਚ ਹੈ, ਚਾਹੇ 1000 ਰੁਪਏ ਦੀ ਗੱਲ ਹੈ, ਚਾਹੇ ਡਿਵੈਲਪਮੈਂਟ ਦੀ ਕੰਮ ਹੈ ਹੋਰ ਸ਼ਹਿਰਾਂ ਦੀ, ਚਾਹੇ ਪਿੰਡਾਂ ਦੀ, ਆਉਣ ਵਾਲੇ ਟਾਈਮ 'ਚ ਸਰਕਾਰ ਪੂਰਾ ਕੰਮ ਕਰੂਗੀ।
ਇੱਕ ਰਾਸ਼ਨ ਕਾਰਡ ਜਿਹੜੇ ਹੋਰ ਹੁਣ ਪ੍ਰਧਾਨ ਨੇ ਕਿ ਉਹਦੇ ਪਿੱਛੇ ਕਾਫੀ ਕੱਟੇ ਗਏ।
ਜਿਹੜੇ ਰਾਸ਼ਨ ਕੱਟੇ ਗਏ ਹੈ, ਉਹਨਾਂ ਦੀ ਰਿਪੋਰਟ ਆਪਾਂ ਚੀਫ ਮਿਨਿਸਟਰ ਸਾਹਿਬ ਨੂੰ ਭੇਜਤੀ। ਚੀਫ ਮਿਨਿਸਟਰ ਸਾਹਿਬ ਇੰਟਰਫੇਰੈਂਸ ਕਰਕੇ ਜਿਹੜੇ ਕਾਰਡ ਕੱਟੇ ਨੇ, ਉਹ ਵੀ ਜਲਦੀ ਤੋਂ ਜਲਦੀ ਬਣਨਗੇ, ਤਾਂ ਕਿ ਇੰਸਟਰਕਸ਼ਨ ਦਿੱਤੀ ਗਈ ਹੈ ਡਿਪਾਰਟਮੈਂਟ ਨੂੰ ਤਾਂ ਕਿ ਉਹ ਜਲਦੀ ਇਹ ਬਣਾਏ ਜਾਣ। ਹੁਣ ਪੂਰੇ ਪੰਜਾਬ 'ਚ 2179 ਦੇ ਕਰੀਬ ਬਲਾਕ ਪ੍ਰਧਾਨ ਬਣਾਏ ਜਾ ਰਹੇ ਨੇ, ਜਿਹਦੇ ਵਿੱਚ 1700 ਦੇ ਕਰੀਬ ਇਹ ਸਾਡੇ ਬਲਾਕ ਪ੍ਰਧਾਨ ਬਣ ਗਏ ਤੇ ਆਉਣ ਵਾਲੇ ਦਿਨ 'ਚ ਅਸੀਂ ਪੂਰੇ ਪੰਜਾਬ ਦੀ ਲਿਸਟ ਕੱਢਾਂਗੇ ਤਾਂ ਕਿ ਪੂਰੇ ਪੰਜਾਬ 'ਚ ਜਿਹੜਾ SC Wing ਹੈ, ਉਹਨੂੰ ਤਕੜਾ ਕਰ ਸਕੀਏ। ਜਿਵੇਂ 22 'ਚ ਸਰਕਾਰ ਆਮ ਆਦਮੀ ਪਾਰਟੀ ਦੀ ਬਣੀ ਹੈ, 27 'ਚ ਵੀ SC Wing ਦਾ ਬਹੁਤ ਵੱਡਾ ਯੋਗਦਾਨ ਹੋਊਗਾ। ਹਰ ਗਲੀ 'ਚ, ਹਰ ਮੁਹੱਲੇ 'ਚ ਅਸੀਂ ਆਪਦੀਆਂ ਐਕਟੀਵਿਟੀ ਕਰਾਂਗੇ। ਜੋ ਵੀ ਸਾਡੇ ਪੰਜਾਬ ਲਈ ਜਾਂ ਹੈਲਥ ਜਾਂ ਇਹਨਾਂ ਦੇ SC ਭਾਈਚਾਰੇ ਲਈ ਜੋ ਵੈਲਫੇਅਰ ਦੀਆਂ ਸਕੀਮਾਂ ਨੇ, ਉਹ ਵੀ ਅਸੀਂ ਜਾ ਕੇ ਗਲੀ ਮੁਹੱਲੇ ਦੱਸਾਂਗੇ। ਪੂਰੇ ਸਰਕਾਰ ਨੇ ਜੋ 3.5 ਸਾਲ ਦੇ ਵਿੱਚ ਜੋ ਕੰਮ ਕੀਤੇ, ਚਾਹੇ ਜੌਬ ਦੀ ਗੱਲ ਕਰੀਏ, 57,000 ਦੇ ਕਰੀਬ ਜਿਹੜੀ ਜੌਬ ਹੈ ਉਹ ਦਿੱਤੀਆਂ ਨੇ। ਚਾਹੇ ਜ਼ੀਰੋ ਬਿੱਲ ਦੀ ਗੱਲ ਕਰੀਏ, ਅੱਜ 85% ਤੇ 90% ਲੋਕਾਂ ਨੂੰ ਜਿਹੜਾ ਬਿੱਲ ਜ਼ੀਰੋ ਆਉਂਦਾ ਹੈ। ਜਿਵੇਂ ਸੜਕ ਸੁਰੱਖਿਆ ਫੋਰਸ ਬਣਾਈ ਗਈ ਹੈ ਤੇ ਘੱਟੋ ਘੱਟ 45 ਤੇ 50 ਹਜ਼ਾਰ ਉਹਨਾਂ ਨੇ ਜਾਨਾਂ ਬਚਾਈਆਂ, ਕਿਉਂਕਿ ਜਦੋਂ ਇਮੀਡੀਏਟਲੀ ਕੋਈ ਐਕਸੀਡੈਂਟ ਹੁੰਦਾ ਤਾਂ ਉਹ ਰੋਡ ਤੇ ਗੱਡੀ ਆਉਂਦੀ ਹੈ ਤੇ ਉਹ ਚੱਕ ਕੇ ਹਸਪੀਟਲ ਐਡਮਿਟ ਕਰਾਉਂਦੀ ਹੈ, ਕਿਉਂਕਿ ਜਦੋਂ ਜਲਦੀ ਇਲਾਜ ਤੁਹਾਨੂੰ ਮਿਲ ਜਾਂਦਾ, ਉਹਨਾਂ ਕਈ ਜਾਨਾਂ ਬਚ ਜਾਂਦੀਆਂ ਨੇ।
ਤੇ ਜੀ ਸਾਹਿਬ, ਦੇਖਿਆ ਜਾ ਰਿਹਾ ਕਿ ਪਿਛਲੀ ਸਰਕਾਰਾਂ ਸਮੇਂ SC Wing ਦਾ ਕੰਮ ਨਾ ਵੇਖਣ ਨੂੰ ਮਿਲਿਆ, ਉਹਨੂੰ ਕੀ ਕਹਿਣਾ ਚਾਹੁੰਦੇ ਹੋ?
ਤੇ ਮੈਂ ਅੱਜ ਮੈਨੂੰ ਡੇਢ ਮਹੀਨੇ ਦੇ ਕਰੀਬ ਵਿੰਗ ਦੇ ਇੰਚਾਰਜ ਬਣੇ ਨੂੰ ਹੋਏ ਆ, ਪ੍ਰਧਾਨ ਬਣੇ ਨੂੰ ਹੋਏ ਆ, ਤੇ ਮੇਰੀ ਕੋਸ਼ਿਸ਼ ਹੈ ਪੂਰੇ ਪੰਜਾਬ ਜਾਵਾਂ, ਘੱਟੋ ਘੱਟ ਹਰ ਜਿਵੇਂ ਜ਼ੋਨ ਦੀਆਂ ਮੀਟਿੰਗਾਂ, ਸਾਡੇ ਪੰਜ ਜ਼ੋਨ ਪੈਂਦੇ ਆ, ਤਿੰਨ ਜ਼ੋਨਾਂ ਦੀਆਂ ਮੀਟਿੰਗਾਂ ਹੋ ਗਈਆਂ ਤੇ ਦੋ ਜ਼ੋਨਾਂ ਦੀਆਂ ਮੀਟਿੰਗ ਰਹਿ ਗਈਆਂ, ਉਹ ਵੀ ਦੀਵਾਲੀ ਤੱਕ ਅਸੀਂ ਕੰਪਲੀਟ ਕਰ ਲਾਂਗੇ, ਤਾਂ ਕਿ ਅਸੀਂ ਆਪਣੀ ਸਰਕਾਰ ਬਾਰੇ ਦੱਸੀਏ, ਤਾਂ ਕਿ 22 ਸਰਕਾਰ ਬਣੀ ਹੈ, 27 'ਚ ਵੀ ਸਰਕਾਰ ਬਣਾਈਏ, ਤਾਂ ਹੀ ਆਪਾਂ ਨੂੰ ਜਿਹੜਾ ਵਿੰਗ ਹੈ ਉਹਨੂੰ ਇੰਸਟਰਕਸ਼ਨ ਵੀ ਹੈ ਸਾਡੀ ਪਾਰਟੀ ਦੀਆਂ, ਸ੍ਰੀ ਕੇਜਰੀਵਾਲ ਸਾਹਿਬ ਦੀਆਂ ਤੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀਆਂ ਤੇ ਮਨੀਸ਼ ਸਿਸੋਦੀਆ ਸਾਹਿਬ ਦੀਆਂ ਹਦਾਇਤਾਂ ਨੇ, ਆਉਣ ਵਾਲੇ ਟਾਈਮ 'ਚ ਜਿਹੜਾ SC Wing ਹੈ ਪੂਰੇ ਪੰਜਾਬ 'ਚ ਵਧੀਆ ਕੰਮ ਕਰੂਗਾ।
ਸੜਕਾਂ ਦੀ ਗੱਲ ਕੀਤੀ ਜਾਵੇ, ਸੜਕਾਂ ਲਈ ਵੀ ਕੋਈ
ਸੜਕਾਂ ਜਿਵੇਂ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ, ਆਹ ਸੜਕਾਂ ਦੇ ਕੰਮ ਪੂਰੇ ਫਤਿਹਗੜ੍ਹ ਸਾਹਿਬ ਸ਼ੁਰੂ ਹੋ ਗਏ ਤੇ ਚਾਹੇ ਕੋਈ ਵੀ ਰੋਡ ਹੈ ਜਿਹੜੀਆਂ ਟੁੱਟੀਆਂ ਨੇ, 5-6 ਸਾਲ ਤੋਂ ਰਿਪੇਅਰ ਨਹੀਂ ਹੋਈ, ਤੇ ਹੁਣ ਜਲਦੀ ਤੋਂ ਜਲਦੀ ਸਾਰੀਆਂ ਰਿਪੇਅਰ ਹੋਣਗੀਆਂ ਤਾਂ ਕਿ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਜਿਵੇਂ ਸ਼ਹਿਰ ਦੀ ਗੱਲ ਕਰੀਏ, ਅੱਜ ਆ ਤੁਸੀਂ ਬਸੀ ਸ਼ਹਿਰ ਨਾਮਦੇਵ ਰੋਡ ਸੀਗਾ ਤੇ ਉਹ ਵੀ 5 ਤੇ 7 ਦਿਨ ਵਿੱਚ ਬਣ ਕੇ ਤਿਆਰ ਹੋ ਜਾਊਗਾ। ਸਾਡੇ ਆਪਣੇ ਰਵਿੰਦਰ ਰਿੰਕੂ ਜੀ ਤੇ ਉਹਨਾਂ ਦੀ ਪੂਰੀ ਟੀਮ ਬਸੀ ਸ਼ਹਿਰ ਲਈ ਦਿਨ ਰਾਤ ਉਹਨਾਂ ਇੱਕ ਕੰਮ ਕਰ ਰਹੀ ਹੈ। ਤੇ ਚਾਹੇ ਟੋਬੇ ਵਾਲਾ ਜਿਵੇਂ ਡਾਕਟਰ ਵਾਲੀ ਰੋਡ ਹੈ, ਉਹ ਵੀ ਆਉਣ ਵਾਲੇ ਦਿਨ 'ਚ ਉਹਨਾਂ ਦਾ ਵੀ ਕੰਮ ਸ਼ੁਰੂ ਹੋ ਜਾਊਗਾ। ਇੰਟਰਲੋਕਿੰਗ ਟਾਈਲਸ ਲੱਗ ਰਹੀਆਂ ਨੇ ਤਾਂ ਕਿ ਆਪਾਂ ਹੋਰ ਵਿਕਾਸ ਦੇ ਕੰਮ ਕਰ ਸਕੀਏ। ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਨਾਲ ਧੰਨਵਾਦ ਕਰਦਾ ਵੀ ਆਉਣ ਵਾਲੇ ਟਾਈਮ 'ਚ ਜਿਹੜਾ ਇੱਕ ਸਾਲ ਦੇ ਵਿੱਚ ਹੈ, ਚਾਹੇ 1000 ਰੁਪਏ ਦੀ ਗੱਲ ਹੈ, ਚਾਹੇ ਡਿਵੈਲਪਮੈਂਟ ਦੀ ਕੰਮ ਹੈ ਹੋਰ ਸ਼ਹਿਰਾਂ ਦੀ, ਚਾਹੇ ਪਿੰਡਾਂ ਦੀ, ਆਉਣ ਵਾਲੇ ਟਾਈਮ 'ਚ ਸਰਕਾਰ ਪੂਰਾ ਕੰਮ ਕਰੂਗੀ।
ਇੱਕ ਰਾਸ਼ਨ ਕਾਰਡ ਜਿਹੜੇ ਹੋਰ ਹੁਣ ਪ੍ਰਧਾਨ ਨੇ, ਕਿਉਂਕਿ ਪਿੱਛੇ ਕਾਫੀ ਕੱਟੇ ਗਏ।
ਜਿਹੜੇ ਰਾਸ਼ਨ ਕੱਟੇ ਗਏ ਹੈ, ਉਹਨਾਂ ਦੀ ਰਿਪੋਰਟ ਆਪਾਂ ਚੀਫ ਮਿਨਿਸਟਰ ਸਾਹਿਬ ਨੂੰ ਭੇਜਤੀ। ਚੀਫ ਮਿਨਿਸਟਰ ਸਾਹਿਬ ਇੰਟਰਫੇਰੈਂਸ ਕਰਕੇ ਜਿਹੜੇ ਕਾਰਡ ਕੱਟੇ ਨੇ, ਉਹ ਵੀ ਜਲਦੀ ਤੋਂ ਜਲਦੀ ਬਣਨਗੇ, ਤਾਂ ਕਿ ਇੰਸਟਰਕਸ਼ਨ ਦਿੱਤੀ ਗਈ ਹੈ ਡਿਪਾਰਟਮੈਂਟ ਨੂੰ ਤਾਂ ਕਿ ਉਹ ਜਲਦੀ ਇਹ ਬਣਾਏ ਜਾਣ।